ਦੇਰ ਰਾਤ ਤੋਂ ਹੀ ਜੇਕਰ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਬਾਰਿਸ਼ ਹੋ ਰਹੀ ਆ, ਜਿਸ ਦੇ ਨਾਲ ਜੋ ਕਿਸਾਨ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪੱਕਾ ਮੋਰਚਾ ਲਗਾਇਆ ਗਿਆ, ਉੱਥੇ ਹੀ ਇਸ ਮੀਂਹ ਦੇ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਵੀ ਸਕਦੇ ਹੋ, ਮੇਰੇ ਪਿੱਛੇ ਟਰਾਲੀ ਖੜੀ ਆ। ਮੇਰੇ ਵੀਰ ਤਰਪਾਲ ਨੂੰ ਜੋ ਕਾਗਜ਼ ਪਾਇਆ ਗਿਆ, ਕਾਲਾ ਕਾਗਜ਼, ਉਸ ਨੂੰ ਠੀਕ ਕਰਕੇ ਹਟੇ ਨੇ, ਕਿਉਂਕਿ ਚਾਹੇ ਕਹਿੰਦੇ ਨੇ ਕਿ ਜਿੰਨਾ ਮਰਜ਼ੀ ਮਹਿੰਗਾ ਜਾਂ ਵਧੀਆ ਕਾਗਜ਼ ਪਾਇਆ ਹੋਵੇ, ਚੋਣ ਤਾਂ ਲੱਗ ਹੀ ਜਾਂਦਾ। ਇਸ ਮੀਂਹ ਦੇ ਕਾਰਨ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਕਿਸਾਨ ਸੜਕਾਂ ਤੇ ਰੁਲ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਐਮਐਸਪੀ ਦੀ ਗੱਲ ਹੋਵੇ ਜਾਂ ਫਿਰ ਲਖੀਮਪੁਰ ਖੀਰੀ ਦੀ ਘਟਨਾ ਦੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਹੋਵੇ। ਵੱਖ-ਵੱਖ ਤਰ੍ਹਾਂ ਦੀਆਂ ਜੋ ਮੰਗਾਂ ਨੇ, ਕਿਸਾਨਾਂ ਦੇ ਵੱਲੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਡੇਰੇ ਲਾਏ ਹੋਏ ਨੇ। ਸਾਡੇ ਨਾਲ ਕਿਸਾਨ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਉਹ ਕੀ ਬੋਲਣਾ ਚਾਹੁੰਦੇ ਨੇ, ਕਿਸ ਤਰ੍ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇਕਰ ਗੱਲ ਕਰ ਲਈਏ, ਹੁਣ ਬਾਰਿਸ਼ ਹੋ ਰਹੀ ਹੈ, ਰਾਤ ਦੀ ਬੜਾ ਮੀਂਹ ਪੈ ਰਿਹਾ, ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਿਬ ਜੀ, ਤੁਸੀਂ ਦੇਖ ਹੀ ਰਹੇ ਹੋ, ਅਬ ਤਰਪਾਲਾਂ ਠੀਕ ਕਰ ਰਹੇ ਆ ਵੀ ਚੋਰ ਆ ਤੇ ਮਤਲਬ ਬੁਰਾ ਹਾਲ ਹੈਗਾ। ਤੇ ਇਹ ਦੇਖ ਲਓ ਹੁਣ ਤੁਹਾਡੇ ਸਾਹਮਣੇ, ਅੱਧੇ ਮਤਲਬ ਕਿਸਾਨ ਤੁਰ ਫਿਰ ਕੇ ਟਾਈਮ ਟਪਾਇਆ, ਸੌਂ ਨਹੀਂ ਪਾਏ, ਤੇ ਹੁਣ ਵੀ ਮੀਂਹ ਪੈ ਰਿਹਾ, ਹੁਣ ਵੀ ਬੁਰਾ ਹਾਲ ਹੈ। ਤੇ ਇਸ ਕਰਕੇ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਜਿੱਤ ਤੇ ਅੜਿਆ, ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੂੰ ਜਿੰਨੀ ਜਿੱਦ ਮਰਜ਼ੀ ਕਰ ਲੈ, ਅਸੀਂ ਵੀ ਜਿੱਦ ਕਰਕੇ ਬੈਠੇ ਹਾਂ, ਠੀਕ ਹੈ, ਤੇ ਅਸੀਂ ਤੇਰੀ ਜਿੱਦ ਤੋੜਨੀ ਆ ਤੇ ਅਸੀਂ ਨਹੀਂ ਝੁਕਣਾ।
ਜੀ ਬਿਲਕੁਲ, ਬਾਈ ਦਾ ਕਹਿਣਾ ਕਿ ਇੱਕ ਪਾਸੇ ਕੇਂਦਰ ਸਰਕਾਰ, ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੱਦ ਕਰਕੇ ਬੈਠਾ ਹੋਇਆ, ਪਰ ਕਿਸਾਨਾਂ ਦਾ ਵੀ ਕਹਿਣਾ ਕਿ ਜਿੱਦ ਤੋੜ ਕੇ ਹਟਾਂਗੇ। ਇੱਕ ਦੂਜੀ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਕੈਮਰਾਮੈਨ ਨੂੰ ਆਖੋ ਤਸਵੀਰ ਸਾਂਝੀ ਕੀਤੀ ਜਾਵੇ। ਇੱਕ ਛੋਟਾ ਬੱਚਾ ਤੁਸੀਂ ਵੇਖ ਸਕਦੇ ਹੋ ਕਿ ਜੋ ਕਿਸਾਨੀ ਸੰਘਰਸ਼ ਦੇ ਦੌਰਾਨ ਇਹ ਵੀ ਆਪਣਾ ਯੋਗਦਾਨ ਪਾ ਰਿਹਾ। ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਟਰਾਲੀਆਂ ਦੇ ਵਿੱਚ ਜਿੱਥੇ ਕਿਸਾਨ ਸੌਣ ਦੇ ਲਈ ਮਜਬੂਰ ਨੇ, ਉੱਥੇ ਹੀ ਇਹਨਾਂ ਦੇ ਨਾਲ ਜੋ ਛੋਟੇ ਬੱਚੇ ਨੇ, ਕਿਉਂਕਿ ਛੁੱਟੀਆਂ ਦਾ ਸਮਾਂ ਹੋ ਗਿਆ, ਸਕੂਲਾਂ ਨੂੰ ਛੁੱਟੀਆਂ ਨੇ ਤੇ ਹੁਣ ਬੱਚੇ ਵੀ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਬਾਈ ਜੀ ਖੜੇ ਨੇ, ਉਹਨਾਂ ਨਾਲ ਗੱਲ ਕਰਨ। ਬਾਈ ਜੀ, ਤੁਸੀਂ ਕੁਝ ਕਹਿ ਰਹੇ ਸੀ ਕਿ ਸਾਰੀ ਰਾਤ ਕਿਸਾਨ ਨਹੀਂ ਸੁੱਤਾ।
ਤੁਰ ਫਿਰ ਕੇ ਕੱਢੀ ਆ ਜੀ ਕਿਸਾਨਾਂ ਨੇ। ਉਹ ਟੈਂਟ ਖਾਲਸਾ ਏਡ ਵਾਲਾ ਵੀ ਖਤਮ ਵਾਂਗੂ ਹੋ ਗਿਆ, ਉਹ 'ਚ ਵੀ ਬਹੁਤ ਬਾਰਿਸ਼ ਦਾ ਪਾਣੀ ਭਰ ਗਿਆ। ਜਿਹੜਾ ਡੱਲੇਵਾਲ ਸਾਹਿਬ ਕੋਲ ਟੈਂਟ ਲੱਗਿਆ, ਉਹ 'ਚ ਵੀ ਗੱਦੇ ਭਿੱਜ ਗਏ ਸੀਗੇ ਤੇ ਟਰਾਲੀਆਂ 'ਚ ਵੀ ਬਹੁਤ ਦਿੱਕਤ ਆ ਰਹੀ ਆ। ਤੇ ਪਰ ਸਰਕਾਰਾਂ ਦੇ ਨਲਾਇਕੀ ਕਾਰਨ ਸਾਰੇ ਕਿਸਾਨ ਪਰੇਸ਼ਾਨ ਆ, ਸੜਕਾਂ ਤੇ ਬੈਠੇ ਆ ਵਿਚਾਰੇ, ਤੁਸੀਂ ਵੇਂਹਦੇ ਹੀ ਆ, ਬਹੁਤ ਬੁਰਾ ਹਾਲ ਹੈ। ਪਰ ਕਿਸਾਨ ਵੀ ਬਜੇਦ ਆ, ਜੇ ਸਰਕਾਰਾਂ ਬਜੇਦ ਆ, ਕਿਸਾਨਾਂ ਨੇ ਇਹੋ ਜਿਹੀਆਂ ਬਹੁਤ ਔਕੜਾਂ ਵੇਖੀਆਂ। ਕਿਸਾਨ ਇਹਦੋਂ ਵੀ ਘਰਾਂ 'ਚ ਵੀ ਇਹਦੋਂ ਔਕੜਾਂ ਜ਼ਿਆਦੀਆਂ ਝੱਲਦੇ, ਕਿਸਾਨ ਸਭ ਕੁਝ ਝੱਲ ਸਕਦਾ ਜੀ, ਪਰ ਸਰਕਾਰ ਨੂੰ ਝੁਕਾ ਕੇ ਛੱਡੂਗਾ ਜੀ ਕਿਸਾਨ।
ਯਾਨੀ ਕਿ ਚਾਹੇ ਮੀਂਹ ਪੈ ਜਾਏ, ਹਨੇਰੀ ਆ ਜਾਏ, ਤੂਫਾਨ ਆ ਜਾਏ, ਮੰਗਾਂ ਮਨਾਏ ਤੋਂ ਬਿਨਾਂ ਮੁੜਨ ਵਾਲੇ ਨਹੀਂ।
ਸਾਡੇ ਤਾਂ ਬੱਚੇ ਵੀ ਤਿਆਰ ਹੈ ਜੀ, ਨਾਲ ਬੱਚੇ ਵੇਖੋ ਜਿੱਦ ਕਰਕੇ ਆਏ ਵੀ ਅਸੀਂ ਵੀ ਇਹ ਸੰਘਰਸ਼ ਕਰਨੇ ਆ, ਲੜਨੇ ਆ। ਬੱਚੇ ਹੁਣ ਸਿੱਖਣਗੇ ਤਾਂ ਹੀ ਸੰਘਰਸ਼ ਲੜਨਗੇ। ਹੁਣ ਡੱਲੇਵਾਲ ਸਾਹਿਬ ਦਾ ਪਰਿਵਾਰ ਆ ਸਾਰਾ, ਉਹਨਾਂ ਦੇ ਬੱਚੇ ਵੀ ਇਹ ਸੰਘਰਸ਼ ਲੜੀ ਜਾਂਦੇ। ਇਸ ਤਰ੍ਹਾਂ ਹੀ ਬੱਚੇ ਵੇਖ ਕੇ ਤੇ ਦੂਜਿਆਂ ਨੂੰ ਵੀ ਉਤਸ਼ਾਹ ਮਿਲਦਾ ਵੀ ਅਸੀਂ ਵੀ ਸੰਘਰਸ਼ ਚੱਲੀਏ।
ਜੀ ਬਿਲਕੁਲ, ਬਾਪੂ ਜੀ ਦਾ ਕਹਿਣਾ ਕਿ ਕਿਸਾਨ ਤਾਂ ਕਿਸਾਨ, ਉਹਨਾਂ ਦੇ ਨਾਲ ਜੋ ਬੱਚੇ ਆਏ ਨੇ ਉਹ ਵੀ ਹੁਣ ਜਿੱਦ ਦੇ ਉੱਤੇ ਅੜੇ ਹੋਏ ਨੇ। ਜੋ ਬੱਚੇ ਨੇ ਉਹ ਵੀ ਘਰੋਂ ਬਾਹਰ ਆਏ ਨੇ, ਉਹਨਾਂ ਦਾ ਕਹਿਣਾ ਕਿ ਪਾਪਾ ਅਸੀਂ ਵੀ ਇਸ ਸੰਘਰਸ਼ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਛੁੱਟੀਆਂ ਹੋਈਆਂ ਨੇ ਸਕੂਲਾਂ ਦੇ ਵਿੱਚ, ਜਿਹਦੇ ਤਹਿਤ ਜੋ ਬੱਚੇ ਨੇ ਉਹ ਇਸ ਅੰਦੋਲਨ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦਾ ਕਹਿਣਾ ਕਿ ਜਿੱਥੇ ਸਾਡੇ ਵੱਡੇ ਵਡੇਰੇ ਬਜ਼ੁਰਗ ਸਾਡੇ ਆਪਣੀਆਂ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੇ ਨੇ, ਅਸੀਂ ਕਿਉਂ ਪਿੱਛੇ ਰਹੀਏ, ਅਸੀਂ ਕਿਉਂ ਨਾ ਇਸ ਸੰਘਰਸ਼ ਦਾ ਇੱਕ ਹਿੱਸਾ ਬਣੀਏ।